ਆਹ ਕੋਈ ਸਮਝ ਨਹੀਂ ਆ ਰਹੀ। ਬਗਲੇ ਨੇ ਪਰ ਰੰਗ ਕਾਲਾ ਹੈ। ਕਾਂ ਡੋਡ ਨੇ, ਉਹਨਾਂ ਦੇ ਚੁੰਝਾਂ ਹੋਰ ਹੁੰਦੀਆਂ, ਨਾਲੇ ਉਹ ਵੱਡੇ ਸਾਈਜ਼ ਹੁੰਦੇ ਨੇ। ਸ਼ਕਲ ਸਾਰੀ ਬਗਲਿਆਂ ਦੀ, ਚਿੱਟਾ ਬਗਲਾ ਕੋਈ ਵੀ ਨਹੀਂ ਦਿਸਦਾ ਬੜੇ ਚਿਰ ਦਾ। ਹੈਗੇ ਵੈਸੇ ਬਗਲੇ ਨੇ, ਪਰ ਹੈਗੇ ਕਾਲੇ ਨੇ। ਤੇ ਬਾਕੀ ਤੁਸੀਂ ਚੰਗੀ ਤਰ੍ਹਾਂ ਵੇਖ ਕੇ ਨਾ ਇਹ ਦੱਸਣਾ ਹੈ ਵੀ ਕੀ ਚੀਜ਼ ਹੈ ਜੀ। ਤੋਰ, ਐਕਟਿੰਗ ਸਾਰੇ ਬਗਲਿਆਂ ਤਰ੍ਹਾਂ ਹੀ। ਤੇ ਬਾਕੀ ਨਹੀਂ ਸਮਝ ਆਉਂਦੀ ਵੀ ਕੀ ਜਾਨਵਰ ਕੀ ਹੈ। ਇਹ ਤਾਂ ਕਹਿੰਦੇ ਨੇ ਕਾਂ ਡੋਡ, ਉਹ ਵੀ ਨਹੀਂ ਹੈਗੇ ਜੀ। ਲੱਤਾਂ ਵੀ ਲੰਬੀਆਂ ਬਗਲਿਆਂ ਤਰ੍ਹਾਂ ਨੇ, ਪਰ ਰੰਗ ਕਾਲੇ ਨੇ ਜੀ। ਠੀਕ ਹੈ, ਜੇ ਤੁਹਾਨੂੰ ਕੋਈ ਸਮਝ ਆਉਂਦੀ ਹੈ, ਕਮੈਂਟ ਕਰਕੇ ਦੱਸਿਓ ਵੀ ਇਹ ਕਿਹੜਾ ਜਾਨਵਰ ਹੈ ਜੀ। ਟਟੀਰਾਂ ਵੀ ਨਹੀਂ ਹੈਗੀਆਂ ਜੀ। ਚਲੋ, ਬਾਕੀ ਮੈਨੂੰ ਤਾਂ ਲੱਗਦਾ ਜੀ ਬਗਲੇ ਨੇ, ਪਰ ਹੈਗੇ ਕਾਲੇ ਨੇ। ਖਾਂਦੇ ਨਿੱਕੇ ਕੀੜੇ ਮਕੌੜੇ ਖਾਂਦੇ ਨੇ, ਵਿੱਚ ਠੂਈ ਜਾਂ ਵਗੈਰਾ ਕੋਈ ਚੀਜ਼ ਨਿਕਲਦੀ ਨਾ, ਉਹ ਚੀਜ਼ ਖਾਂਦੇ ਨੇ। ਬਾਕੀ ਧਿਆਨ ਨਾਲ ਵੇਖ ਲਓ ਫਿਰ, ਚੰਗੇ ਤਰ੍ਹਾਂ ਧਿਆਨ ਨਾਲ ਵੇਖੋ ਜੀ। ਰੰਗ ਕਾਲਾ ਜੀ। ਇਹ ਬਹੁਤ ਜ਼ਿਆਦਾ ਨੇ, 2, 2 4, 2 6, 2 8, 10, 2 12, 14, 15, 16, 17, 18, 18, 20 ਹੈਗੇ ਜੀ। ਬਾਕੀ ਉਹ ਇੱਕ ਚਿੱਟਾ ਬਗਲਾ ਜ਼ਰੂਰ ਫਿਰਦਾ ਜੀ। ਤੋਰ ਉਹਦੀ ਵੀ ਇਸ ਤਰ੍ਹਾਂ ਹੀ। ਠੀਕ ਹੈ ਜੀ, ਕਮੈਂਟ ਕਰਕੇ ਦੱਸਣਾ ਤੁਸੀਂ ਜ਼ਰੂਰ ਵੀ ਇਹ ਕੀ ਹੈ। ਆਹ ਐਕਟਿੰਗ ਪੂਰੀ ਬਗਲਿਆਂ ਤਰ੍ਹਾਂ ਹੀ। ਕਿਉਂ ਫਸਲ ਨੂੰ ਪਾਣੀ ਲੱਗਿਆ ਹੈ ਤੇ ਇਹਨਾਂ ਜੋ ਚੀਜ਼ ਨਿਕਲਦੀ ਹੈ, ਇਹ ਉਹ ਖਾਂਦੇ ਨੇ। ਮੈਂ ਇੱਥੋਂ ਜਾ ਰਿਹਾ ਸੀ ਬੂਲੇ ਤੋਂ ਪਿੰਡ ਨੂੰ, ਤੇ ਮੈਂ ਤਾਂ ਵੇਖ ਕੇ ਹੈਰਾਨ ਹੋ ਗਿਆ ਵੀ ਇਹ ਕੀ ਚੀਜ਼ ਹੈ ਜੀ। ਤਾਂ ਵੀਡੀਓ ਬਣਾਉਣ ਲੱਗ ਪਿਆ। ਬਾਕੀ ਕੁੱਤਿਆਂ ਡਰ ਹੈ, ਟਟੀਰ ਤਾਂ ਹੋਰ ਰੰਗ ਦੇ ਟਟੀਰ ਸੀ। ਠੀਕ ਹੈ ਜੀ, ਬਾਕੀ ਵੇਖਦਾ ਮੈਂ, ਆਹ ਟਟੀਰ ਹੈ ਜੀ। ਬਾਕੀ ਇੱਧਰ ਬੰਨ੍ਹ ਲੱਗਿਆ, ਇੱਧਰ ਕੋਈ ਨਹੀਂ ਜਾਨਵਰ ਕੋਈ।
ਠੀਕ ਹੈ ਜੀ। ਇਹ ਬਾਕੀ ਜ਼ਰੂਰ ਕਮੈਂਟ ਕਰਕੇ ਤੁਸੀਂ ਜ਼ਰੂਰ ਦੱਸਣਾ ਹੈ ਵੀ ਇਹ ਕੀ ਜਾਨਵਰ ਹੈ ਜੀ। ਠੀਕ ਹੈ ਜੀ।